ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੇ ਸਨੀ ਓਬਰਾਏ ਸਕਾਲਰਸ਼ਿਪ ਸਕੀਮ ਅਧੀਨ ਅਮਰ ਸ਼ਹੀਦ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਮੈਮੋਰੀਅਲ ਕਾਲਜ ਬੇਲਾ ਦੇ ਸੈਸ਼ਨ 2024-25 ਦੇ 35 ਲੋੜਵੰਦ ਵਿਦਿਆਰਥੀਆਂ ਨੂੰ 3,02,000 ਰੁਪਏ ਕਾਲਜ ਦੀਆਂ ਫੀਸਾਂ ਦੇ ਰੂਪ ਵਿੱਚ ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਸਤਵੰਤ ਕੌਰ ਸ਼ਾਹੀ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਐਜੂਕੇਸ਼ਨ ਡਾਇਰੈਕਟਰ ਇੰਦਰਜੀਤ ਕੌਰ ਅਤੇ ਪਟਿਆਲਾ ਦੇ ਪ੍ਰਧਾਨ ਸੁਰਿੰਦਰ ਸਿੰਘ ਮੌਜੂਦ ਸਨ।
ਮੈਂ ਅੱਜ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਜਿੱਥੇ ਤੁਸੀਂ ਆਪਣੀਆਂ ਫੀਸਾਂ ਦੇ ਲਈ ਅਪਲਾਈ ਕੀਤਾ ਸੀ, ਉੱਥੋਂ 35 ਬੱਚਿਆਂ ਦੀ ਫੀਸ 3,02,000 ਦੇ ਕਰੀਬ ਚੈੱਕ ਲੈ ਕੇ ਅੱਜ ਇੱਥੇ ਇਸ ਕਾਲਜ ਦੇਣ ਆਈ ਹਾਂ। ਸੋ ਪਿੱਛੇ ਵੀ ਅਸੀਂ 2020 ਤੋਂ ਲੈ ਕੇ 2021 ਸੈਸ਼ਨ ਤੋਂ ਲੈ ਕੇ ਹੁਣ ਤੱਕ ਅਸੀਂ ਤੁਹਾਨੂੰ 9,04,000 ਦੇ ਕਰੀਬ ਪਹਿਲਾਂ ਵੀ ਇਹ ਸਕਾਲਰਸ਼ਿਪ ਦੇ ਚੁੱਕੇ ਹਾਂ ਤੇ ਹੁਣ ਵੀ 3,02,000 ਦਾ ਅੱਜ ਚੈੱਕ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ। ਸਿਰਫ 2% ਹੈ ਜੋ ਆਪਣੀ ਪਰਸਨਲ ਕੰਮਾਂ ਕਾਜਾਂ ਦੇ ਲਈ ਰੱਖਦੇ ਨੇ, ਨਹੀਂ ਤਾਂ 98% ਉਹ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਕਮਾਈ ਹੈ ਉੱਥੇ ਖਰਚ ਕੀਤੀ ਜਾਂਦੀ ਹੈ। ਸੋ ਕੰਮਾਂ ਦੇ ਵਿੱਚ ਅਗਰ ਅਸੀਂ ਗਿਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ ਹੈ। ਮਤਲਬ ਕੋਈ ਫੀਲਡ ਇਹੋ ਜਿਹਾ ਨਹੀਂ ਹੈ ਜਿਸ ਨੂੰ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਚਾਹੇ ਉਹਦੇ 'ਚ ਕੋਈ ਡੋਨੇਸ਼ਨ ਨਾ ਦਿੰਦਾ ਹੋਵੇ। ਮੇਨ ਸਟਰੀਮਸ ਹੈਲਥ ਤੇ ਐਜੂਕੇਸ਼ਨ ਹੁੰਦੀਆਂ, ਉਹਨਾਂ ਦੇ ਵਿੱਚ ਦੋਨੇ ਸਟਰੀਮਸ ਉਹਨਾਂ ਨੇ ਪੂਰੀ ਤਰ੍ਹਾਂ ਅਡਾਪਟ ਕੀਤੀਆਂ ਹੋਈਆਂ ਨੇ। ਇਸ ਐਜੂਕੇਸ਼ਨ ਦੇ ਨਾਲ ਮੈਂ ਗੱਲ ਕਰੂੰਗੀ। ਇਹਦੇ ਵਿੱਚ ਅਸੀਂ ਬਹੁਤ ਸਾਰੇ ਕਾਲਜ ਅਡਾਪਟ ਕੀਤੇ ਹੋਏ ਆ, even university, Punjab university, Punjabi university, Mastuana colleges, group of colleges ਹੈ। ਇਹ ਸਾਰੇ ਅਸੀਂ ਬਹੁਤ ਸਾਰੇ ਕਾਲਜ ਇਸ ਤਰ੍ਹਾਂ ਅਡਾਪਟ ਕੀਤੇ ਹੋਏ ਆ, ਜਿਨ੍ਹਾਂ ਦੇ ਬੱਚੇ ਜਿਸ ਤਰ੍ਹਾਂ ਦੇ ਤੁਹਾਨੂੰ ਸਿਲੈਕਸ਼ਨ ਕਰਕੇ ਫੀਸ ਦਿੱਤੀ ਹੈ, ਸਾਰਿਆਂ ਦੇ ਲਈ ਕ੍ਰਾਈਟੀਰੀਆ ਇੱਕੋ ਹੀ ਹੈ। ਜਿਹੜੇ ਬੱਚੇ ਇੰਟੈਲੀਜੈਂਟ ਨੇ, 80% ਤੋਂ ਉੱਪਰ ਨੰਬਰ ਲੈਂਦੇ ਨੇ, ਫਾਈਨੈਂਸ਼ੀਅਲੀ ਵੀਕ ਨੇ, ਸਿਰਫ ਉਹਨਾਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਦੂਸਰੀ ਕੈਟੇਗਰੀ ਉਹ ਹੈ ਜਿਹੜੇ ਕਿ ਸਿੰਗਲ ਪੇਰੈਂਟ ਨੇ, ਮਾਰਕਸ ਦੀ ਕੋਈ ਕੰਡੀਸ਼ਨ ਨਹੀਂ, ਉਹਨਾਂ ਨੂੰ ਕਲਾਸ ਚੋਂ ਪਾਸ ਹੋਣਾ ਚਾਹੀਦਾ ਹੈਗਾ। ਉਹਨਾਂ ਲਈ ਹਰ ਵੇਲੇ ਇਹ ਜਿਹੜਾ ਟਰੱਸਟ ਹੈ ਉਹ ਫੀਸ ਦੇਣ ਲਈ ਤਿਆਰ ਰਹਿੰਦਾ ਹੈਗਾ। ਕਿ ਵਾਹਿਗੁਰੂ ਉਹ ਸ਼ਖਸੀਅਤ ਨੂੰ ਇੰਨੀ ਲੰਬੀ ਉਮਰ ਤੇ ਵਧੀਆ ਸਿਹਤ ਦੇਵੇ ਤਾਂ ਕਿ ਯੁਗਾਂ ਯੁਗਾਂ ਤੱਕ ਇਹ ਬੰਦਾ ਇਸ ਹਿਊਮੈਨਿਟੀ ਦੀ ਸੇਵਾ ਇਸ ਤਰ੍ਹਾਂ ਹੀ ਕਰਦੇ ਰਹਿਣ।
ਜਿਸ ਤਰ੍ਹਾਂ ਮੈਡਮ ਗਿੱਲ ਨੇ ਤੁਹਾਨੂੰ ਦੱਸਿਆ ਕਿ ਸਾਡੀ ਟਰੱਸਟ ਕਿਸ ਤਰ੍ਹਾਂ ਕੰਮ ਕਰਦੀ ਹੈ, ਕੋਈ ਵੀ ਐਸਾ ਫੀਲਡ ਨਹੀਂ ਜਿਹੜਾ ਜਿਸ ਦੇ ਵਿੱਚ ਇਸ ਨੇ ਆਪਣਾ ਯੋਗਦਾਨ ਨਾ ਪਾਇਆ ਹੋਵੇ। ਇੱਕ globally renowned personality Doctor SP Singh Oberoi, ਜਿਹੜੇ ਆਪਣੇ ਆਪਣੇ ਕਮਾਈ ਦੇ ਵਿੱਚੋਂ ਸਾਰੀ ਸੰਸਥਾ ਨੂੰ ਚਲਾਉਂਦੇ ਨੇ ਔਰ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਏ ਸਾਲ ਦੇ ਉਹ ਦਾਨ ਕਰਦੇ ਨੇ। ਮੈਂ ਸਿਰਫ ਮੈਡਮ ਗਿੱਲ ਨੇ ਜੋ ਕਿਹਾ, ਉਹਦੇ ਵਿੱਚ ਦੋ ਚੀਜ਼ਾਂ ਐਡ ਕਰਨੀਆਂ ਚਾਹੁੰਦਾ ਕਿ ਮੈਡਮ ਗਿੱਲ ਕੁਝ ਛੁਪਾ ਵੀ ਜਾਂਦੇ ਆ। ਇਹ ਕਹਿੰਦੇ ਨਾ ਕਿ ਅਸੀਂ ਸਿਰਫ ਟਾਈਮ ਦੇ ਰਹੇ ਹਾਂ। ਕੁਝ ਸਟੂਡੈਂਟਸ ਇਹਨਾਂ ਨੇ ਪਰਸਨਲੀ ਵੀ ਅਡਾਪਟ ਕੀਤੇ ਹੋਏ ਨੇ, ਜਿਨ੍ਹਾਂ ਦੀ ਫੀਸ ਸੇ ਮੈਡਮ ਤੇ ਇਹਨਾਂ ਦੇ ਹਸਬੰਡ ਦਿੰਦੇ ਨੇ।
ਸੈਕੰਡਲੀ, ਮੈਂ ਇੱਕ ਚੀਜ਼ ਤੁਹਾਡੇ ਤੋਂ ਐਕਸਪੈਕਟ ਕਰਦਾ ਹਾਂ ਕਿ ਅਸੀਂ ਤੁਹਾਨੂੰ ਕੁਝ ਪੋਰਸ਼ਨ ਫੀਸ ਦਾ ਦਿੰਦੇ ਹਾਂ। ਤੁਸੀਂ ਅਗਰ ਕੋਈ ਅਚੀਵਮੈਂਟ ਕਰੋ, ਕੋਈ ਕਾਲਜ ਲੈਵਲ ਤੇ, ਕੋਈ ਯੂਨੀਵਰਸਿਟੀ ਲੈਵਲ ਤੇ, ਤਾਂ ਆਪਾਂ ਮੈਡਮ ਗਿੱਲ ਦੇ ਥਰੂ ਐਸਪੀ ਸਿੰਘ ਓਬਰਾਏ ਜੀ ਨੂੰ ਰਿਕੁਐਸਟ ਕਰਕੇ 100% ਫੀਸ ਤੁਹਾਡੀ ਅਸੀਂ ਸੰਸਥਾ ਵੱਲੋਂ ਦਵਾ ਸਕੀਏ। ਸੋ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ। Thank you so much.
Charitable trust ਦੇ ਵੱਲੋਂ ਤੁਸੀਂ ਸਾਰੇ ਬੱਚਿਆਂ ਦੀ ਤੁਸੀਂ ਐਪਲੀਕੇਸ਼ਨ ਦਿੰਦੇ ਹੋ। ਉਹ ਐਪਲੀਕੇਸ਼ਨਸ ਦੇ ਵਿੱਚ ਜਿਹੜੇ ਬੱਚੇ ਡਿਜ਼ਰਵਿੰਗ ਨੇ ਜਾਂ ਜਿਨ੍ਹਾਂ ਦੇ ਪੇਰੈਂਟਸ ਦੀ ਕੋਈ ਪ੍ਰੋਬਲਮ ਹੈ, ਕੋਈ ਫਾਦਰ ਸਾਹਿਬ ਨਹੀਂ ਹੈ ਤੇ ਔਰ ਬੱਚੇ ਇਕਨੋਮਿਕਲੀ ਥੋੜ੍ਹਾ ਜਿਹਾ ਵੀਕ ਹੈਗੇ ਨੇ, ਪੇਰੈਂਟਸ ਇੰਨਾ ਨਹੀਂ ਦੇ ਸਕਦੇ ਔਰ ਬੱਚੇ ਬ੍ਰਿਲੀਅੰਟ ਨੇ, ਜੋ ਕਿ ਹੋਣਹਾਰ ਬੱਚੇ ਨੇ, ਉਹਨਾਂ ਸਾਰਿਆਂ ਦੇ ਲਈ ਚੈਰੀਟੇਬਲ ਟਰੱਸਟ ਸਰਬੱਤ ਦਾ ਭਲਾ ਦੇ ਵੱਲੋਂ, ਡਾਕਟਰ ਓਬਰਾਏ ਜੀ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਇਹ ਸਕਾਲਰਸ਼ਿਪ ਜਿਹੜਾ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ। ਤੁਹਾਡੇ ਸਾਰੇ ਫਾਰਮ ਦੀ ਸਕਰੂਟਨੀ ਹੁੰਦੀ ਹੈ, ਜਿਹੜੇ ਡਿਜ਼ਰਵਿੰਗ ਨੇ ਉਹਨਾਂ ਨੂੰ ਫਿਰ ਸਿਲੈਕਸ਼ਨ ਹੋਣ ਤੋਂ ਬਾਅਦ ਅੱਜ ਤੁਸੀਂ ਉੱਥੇ ਉਹਨਾਂ ਬੱਚਿਆਂ ਦੇ ਵਿੱਚ ਹੈਗੇ ਹੋ, ਉਹ ਵਿਦਿਆਰਥੀ ਹੈਗੇ ਹੋ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਇਸ ਸਕਾਲਰਸ਼ਿਪ ਦੇ ਲਈ। ਮੇਰੇ ਟੀਚਰਸ ਦੇ ਵੱਲੋਂ, ਮੇਰੀ ਇਸ ਪੂਰੀ ਸੰਸਥਾ ਦੇ ਵੱਲੋਂ ਅਸੀਂ ਉਹਨਾਂ ਦੇ ਇਹ ਕਹਿ ਸਕਦੇ ਹਾਂ ਕਿ ਦੇਣਦਾਰ ਹੈ, ਜਿਨ੍ਹਾਂ ਨੇ ਕਿ ਸਾਡੇ ਇੰਨੇ ਬੱਚਿਆਂ ਨੂੰ ਪਿਛਲੇ 4 ਸਾਲਾਂ ਤੋਂ ਅਡਾਪਟ ਦੀ ਤਰ੍ਹਾਂ ਕੀਤਾ ਹੋਇਆ, ਅਡਾਪਟ ਕੀਤਾ ਹੋਇਆ ਔਰ ਉਹਨਾਂ ਨੂੰ ਇਹ ਮੁਹੱਈਆ ਮਾਇਕ ਜਿਹੜੀ ਮਾਇਕ ਸਹਾਇਤਾ ਹੈ ਉਹ ਮੁਹੱਈਆ ਕਰਾ ਰਹੇ ਨੇ। ਤਾਂ ਅਸੀਂ ਤੇ ਬਹੁਤ ਹੀ ਤਹਿ ਦਿਲੋਂ ਅਸੀਂ ਸ਼ੁਕਰਗੁਜ਼ਾਰ ਹਾਂ ਅਸੀਂ ਇਸ ਸੰਸਥਾ ਦੇ, ਇਸ ਚੈਰੀਟੇਬਲ ਟਰੱਸਟ ਦੇ ਲਈ। ਅਸੀਂ ਡਾਕਟਰ ਓਬਰਾਏ ਜੀ ਦਾ ਤੇ ਮੈਡਮ ਸਰਦਾਰ ਸੁਰਿੰਦਰ ਸਿੰਘ ਜੀ ਸਰ ਦਾ ਤੇ ਮੈਡਮ ਗਿੱਲ ਦਾ ਐਂਡ ਉਹਨਾਂ ਦੀ ਸਾਰੀ ਟੀਮ ਦਾ ਅਸੀਂ ਤਾਂ ਇਹ ਸੰਸਥਾ ਦੇ ਵੱਲੋਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਇਹਨਾਂ ਬੱਚਿਆਂ ਨੂੰ ਕੰਸੀਡਰ ਕਰਿਆ, ਇਹਨਾਂ ਨੂੰ ਵਜ਼ੀਫਾ ਮੁਹੱਈਆ ਕਰਾਇਆ ਤਾਂ ਕਿ ਇਹ ਬੱਚੇ ਜਿਹੜੇ ਨੇ ਉਹ ਆਪਣਾ ਮੁਕਾਮ ਹਾਸਲ ਕਰ ਸਕਣ। ਤਾਂ ਮੈਂ ਸਰ ਉਹਨਾਂ ਦਾ ਇੱਥੇ ਪਹੁੰਚਣ ਦੇ ਉੱਤੇ ਜੀ ਆਇਆਂ ਤੇ ਬਹੁਤ ਬਹੁਤ ਨਿੱਘਾ ਸਵਾਗਤ ਤੇ ਮੈਂ ਇਹਨਾਂ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ।